ਮੁਕੱਦਰਾਂ 'ਚ ਜੋ ਲਿਖਿਆ ਕੋਈ ਖੋਹ ਨਹੀਂ ਸਕਦਾ। ਤੁਸੀਂ ਮਿਹਨਤ ਕਰੋ ਤੇ ਪੇਪਰ ਪਾਸ ਨਾ ਹੋਵੇ, ਇਹ ਹੋ ਨਹੀਂ ਸਕਦਾ। ਸਿਰਫ ਇੱਕ ਮਹੀਨੇ ਦਾ ਸਮਾਂ ਤੁਹਾਡੇ ਕੋਲ, ਤੁਸੀਂ ਦੱਬ ਕੇ ਮਿਹਨਤ ਕਰਨੀ ਹੈ ਤੇ ਇਹ ਪੰਜ ਗੱਲਾਂ ਨੂੰ ਤੁਸੀਂ ਧਿਆਨ ਦੇ ਵਿੱਚ ਦੋਸਤੋ ਰੱਖਣਾ ਹੈ। Pstet ਪਾਸ ਕਰਨ ਦੇ ਲਈ ਪੰਜ ਰਾਜ਼ ਮੈਂ ਤੁਹਾਨੂੰ ਦੱਸਣ ਜਾ ਰਿਹਾ ਹਾਂ, ਜੇਕਰ ਇਹਨਾਂ ਨੂੰ ਫੋਲੋ ਕਰੋਗੇ ਤਾਂ ਪੇਪਰ ਪਾਸ ਹੋਏਗਾ। ਦੋਸਤੋ, ਮੈਂ ਗੱਲ ਕਰ ਰਿਹਾ ਤੁਹਾਡੇ ਕੋਲ ਸਿਰਫ ਇੱਕ ਮਹੀਨੇ ਦਾ ਸਮਾਂ ਹੈ। ਇੱਕ ਮਹੀਨੇ ਦਾ ਸਮਾਂ ਬਹੁਤ ਹੁੰਦਾ ਹੈ ਜੇਕਰ ਤੁਸੀਂ ਇੱਕ ਸਟ੍ਰੈਟਜੀ ਬਣਾ ਕੇ ਪੇਪਰ ਨੂੰ ਤਿਆਰ ਕਰਦੇ ਹੋ। ਤਾਂ ਦੋਸਤੋ, ਤੁਹਾਡੇ ਨਾਲ ਮੈਂ ਪੰਜ ਗੱਲਾਂ ਸਾਂਝੀਆਂ ਕਰਨੀਆਂ ਨੇ, ਜਿਹਦੇ ਵਿੱਚੋਂ ਨੰਬਰ ਇੱਕ ਤੁਸੀਂ ਧਿਆਨ ਰੱਖਣਾ ਹੈ ਟਾਈਮ ਟੇਬਲ। ਤੁਹਾਡੇ ਕੋਲ ਜਿੰਨਾ ਵੀ ਸਮਾਂ ਹੈ, ਉਸ ਸਮੇਂ ਨੂੰ ਤੁਸੀਂ ਕਿਸ ਤਰੀਕੇ ਨਾਲ ਕੰਜ਼ਿਊਮ ਕਰਨਾ ਹੈ, ਇਸ ਗੱਲ ਨੂੰ ਤੁਸੀਂ ਫੋਲੋ ਕਰੋ। ਸਭ ਤੋਂ ਪਹਿਲਾਂ ਮੈਂ ਦੱਸਦਾ ਕਿ ਤੁਹਾਡੇ ਕੋਲ ਤਿੰਨ ਤਰੀਕਿਆਂ ਨਾਲ ਸਮਾਂ ਕੰਜ਼ਿਊਮ ਹੋ ਰਿਹਾ ਹੈ। ਨੰਬਰ ਇੱਕ ਦੋਸਤੋ, ਤੁਸੀਂ ਕਾਮਨ ਪੇਪਰ ਦੇ ਲਈ ਲਗਭਗ ਦੋ ਤੋਂ ਤਿੰਨ ਘੰਟੇ ਦਾ ਸਮਾਂ ਦੇਣਾ ਹੀ ਦੇਣਾ ਹੈ। ਸਬਜੈਕਟ ਦੇ ਲਈ ਤੁਹਾਡੇ ਕੋਲ ਦੋ ਘੰਟੇ ਦਾ ਸਮਾਂ ਘੱਟੋ ਘੱਟ ਚਾਹੀਦਾ ਹੈ ਜੇਕਰ ਸਬਜੈਕਟ ਪਾਸ ਕਰਨਾ ਹੈ। ਮੈਨੂੰ ਪਤਾ ਹੈ ਕਿ ਕਾਫੀ ਦੋਸਤਾਂ ਦੀ ਪ੍ਰੋਬਲਮ ਹੈ, ਤੁਸੀਂ ਕਹਿ ਰਹੇ ਹੋ ਸਰ ਅਸੀਂ ਸਕੂਲ ਵੀ ਮੈਨੇਜ ਕਰ ਰਹੇ ਹਾਂ ਤੇ ਇਸ ਤੋਂ ਇਲਾਵਾ ਹੋਰ ਵੀ ਘਰ ਦੇ ਕੰਮ ਹੁੰਦੇ ਨੇ, ਪਰ ਇਹ ਸਾਰੀਆਂ ਚੀਜ਼ਾਂ ਦਾ ਸੋਲੂਸ਼ਨ ਮੈਂ ਦੱਸਾਂਗਾ। ਤਾਂ ਦੋਸਤੋ, ਗੱਲ ਕਰੋ, ਕਾਮਨ ਪੇਪਰ ਦੇ ਲਈ ਤਿੰਨ ਘੰਟੇ, ਸਬਜੈਕਟ ਦੇ ਲਈ ਦੋ ਘੰਟੇ। ਜੇਕਰ ਤੁਸੀਂ ਤਿਆਰੀ ਵਧੀਆ ਕਰ ਲਈ, ਥਿਊਰੀਆਂ ਪੜ੍ਹ ਲਈਆਂ, ਪ੍ਰੈਕਟਿਸ ਕਰ ਲਈ, ਪਰ ਚੀਜ਼ਾਂ ਨੂੰ ਰਿਵਾਈਜ਼ ਨਾ ਕੀਤਾ ਤਾਂ ਪੇਪਰ 'ਚ ਕੁਛ ਨਹੀਂ ਤੁਹਾਡੇ ਤੋਂ ਹੋਣੀ। ਤਾਂ ਹੀ ਮੈਂ ਕਹਿੰਦਾ ਵੀ ਰਿਵੀਜ਼ਨ ਦੇ ਲਈ ਘੱਟੋ ਘੱਟ ਤੁਸੀਂ ਦੋ ਘੰਟੇ ਦਾ ਸਮਾਂ ਕੱਢਣਾ। ਜੇਕਰ ਤੁਸੀਂ ਇਹ ਟਾਈਮ ਨੂੰ ਫੋਲੋ ਕਰੋਗੇ ਤਾਂ ਟਾਈਮ ਟੇਬਲ ਬਹੁਤ ਘੈਂਟ ਬਣਾ ਕੇ ਰਿਵਾਈਜ਼ ਕਰੋਗੇ ਤਾਂ ਪੇਪਰ ਪਾਸ ਹੋਊਗਾ। ਇਸ ਤੋਂ ਬਾਅਦ ਦੋਸਤੋ, ਤੁਸੀਂ ਕੀ ਕਰਨਾ ਹੈ? ਥਿਊਰੀ ਕਰੋ। ਤੁਹਾਡੇ ਕੋਲ ਜੋ ਵੀ ਸੋਰਸ ਹੈ, ਉਹਨਾਂ ਸੋਰਸ ਤੋਂ ਤੁਸੀਂ ਥਿਊਰੀ ਕਰੋ। ਥਿਊਰੀ ਕਰਦੇ ਹੋਏ ਤੁਸੀਂ ਨੇ ਹੈਂਡੀ ਨੋਟਸ ਤਿਆਰ ਕਰਨੇ ਨੇ। ਤੁਹਾਡੇ ਕੋਲ ਵਨ ਲਾਈਨਰ ਨੋਟਸ ਪ੍ਰਿਪੇਅਰ ਹੋ ਜਾਣੇ ਚਾਹੀਦੇ ਨੇ ਜਦ ਤੁਸੀਂ ਥਿਊਰੀ ਕਰ ਰਹੇ ਹੋ। ਚੀਜ਼ ਨੂੰ ਲਿਖ ਲਓ, ਠੀਕ ਹੈ, ਸਿਰਫ ਇੱਕ ਲਾਈਨ 'ਚ ਪੂਰੀ ਚੀਜ਼ ਲਿਖੋ। ਰਿਵਾਈਜ਼ ਕਰੋਗੇ ਵਾਰ-ਵਾਰ, ਕਦੋਂ ਰਿਵਾਈਜ਼ ਕਰਨਾ ਉਹ ਵੀ ਮੈਂ ਦੱਸਦਾ। ਤਾਂ ਥਿਊਰੀ ਕਰੋ ਤੇ ਵਨ ਲਾਈਨਰ ਨੋਟਸ ਇਸ ਤੇ ਤਿਆਰ ਕਰੋ। ਨੰਬਰ ਤਿੰਨ, ਤੁਸੀਂ ਦੋਸਤੋ ਮੌਕ ਟੈਸਟ ਲਗਾਉਣੇ ਨੇ, ਜਿਹਦੇ ਵਿੱਚ ਐਮਸੀਕਿਊ ਪ੍ਰੈਕਟਿਸ ਹੋਗੀ, ਫੁੱਲ ਮੌਕ ਟੈਸਟ ਹੋ ਜਾਣਗੇ, ਪੁਰਾਣੇ ਪੇਪਰਾਂ ਦੇ ਕੁਐਸਚਨ ਹੋ ਜਾਣਗੇ। ਇਹ ਸਾਰੀ ਚੀਜ਼ ਦੇ ਲਈ ਹੈਲਪ ਹੋਏਗੀ study fighters ਐਪ ਤੋਂ ਟੈਸਟ ਸੀਰੀਜ਼ ਜੁਆਇਨ ਕਰਕੇ। ਤਾਂ ਦੋਸਤੋ, ਤੁਸੀਂ ਨੰਬਰ ਤਿੰਨ ਇਹ ਪੁਆਇੰਟ ਨੂੰ ਫੋਲੋ ਕਰਨਾ ਹੈ, ਮੌਕ ਟੈਸਟ ਲਗਾਉਣੇ ਨੇ, ਐਮਸੀਕਿਊ ਪ੍ਰੀਵੀਅਸ ਈਅਰ ਦੀ ਪ੍ਰੈਕਟਿਸ ਕਰਨੀ ਹੈ। ਇਸ ਤੋਂ ਬਾਅਦ ਨੰਬਰ ਚਾਰ ਇੱਕ ਖਾਸ ਪੁਆਇੰਟ ਹੈ। ਮੈਂ ਤੁਹਾਨੂੰ ਦੱਸਿਆ ਨਾ, ਜੇਕਰ ਤੁਸੀਂ ਇੱਕ ਮਹੀਨਾ ਰਿਸ਼ਤੇਦਾਰੀ 'ਚ ਨਹੀਂ ਜਾਓਗੇ, ਦੋਸਤਾਂ ਮਿੱਤਰਾਂ ਨਾਲ ਗੱਲਬਾਤ ਨਹੀਂ ਕਰੋਗੇ ਤਾਂ ਕੁਝ ਨਹੀਂ ਹੁੰਦਾ, ਪਰ ਪੇਪਰ ਪਾਸ ਜ਼ਰੂਰ ਹੋ ਜਾਊਗਾ। ਮੈਂ ਮੰਨਦਾ ਹਰ ਇੱਕ ਦੀ ਜ਼ਿੰਮੇਵਾਰੀ ਹੈ, ਘਰ ਦੀਆਂ ਜ਼ਿੰਮੇਵਾਰੀਆਂ ਨੇ, ਸਕੂਲ ਜਾਣ ਦੀ ਜ਼ਿੰਮੇਵਾਰੀ ਹੈ, ਜੋ ਵੀ ਤੁਸੀਂ ਕੰਮ ਕਰਦੇ ਹੋ ਉਸ ਦੀ ਜ਼ਿੰਮੇਵਾਰੀ ਹੈ, ਪਰ ਇੱਕ ਗੱਲ ਧਿਆਨ 'ਚ ਰੱਖੋ, ਅਨਪੜ੍ਹ ਜਿਨ੍ਹਾਂ ਨੂੰ ਟੈਟ ਦੀ ਫੁੱਲ ਫਾਰਮ ਨਹੀਂ ਪਤਾ ਨਾ, ਉਹ ਵੀ ਟੀਚਰ ਨੂੰ ਟੀਚਰ ਨਹੀਂ ਸਮਝਦੇ ਜਦੋਂ ਤੱਕ ਉਸ ਦਾ ਟੈਟ ਪਾਸ ਨਾ ਹੋਵੇ। ਤਾਂ ਇਸ ਗੱਲ ਨੂੰ ਧਿਆਨ 'ਚ ਰੱਖਿਓ, ਇਹ ਤੁਹਾਡੇ ਲਈ ਇੱਕ ਵਧੀਆ ਓਪਰਚੁਨਿਟੀ ਹੈ। ਸਿਰਫ ਇੱਕ ਮਹੀਨੇ ਦੇ ਵਿੱਚ ਤੁਸੀਂ ਆਪਣੀ ਤਿਆਰੀ ਕਰਕੇ ਇਹ ਕਲੰਕ ਲਾਹ ਸਕਦੇ ਹੋ। ਲੋਕ ਮੰਨਦੇ ਹੀ ਨਹੀਂ ਵੀ ਇਹ ਟੀਚਰ ਹੈ, ਅਨਪੜ੍ਹਾਂ ਨੂੰ ਵੀ ਟੈਟ ਦਾ ਪਤਾ ਹੁੰਦਾ ਹੈ, ਪਰ ਉਹਨਾਂ ਨੂੰ ਚਾਹੇ ਫੁੱਲ ਫਾਰਮ ਨਾ ਪਤਾ ਹੋਵੇ। ਤਾਂ ਹੀ ਮੈਂ ਕਹਿੰਦਾ ਆਪਦੀ ਅਸੈਸਮੈਂਟ ਕਰੋ, ਸੈਲਫ ਅਸੈਸਮੈਂਟ ਕਰੋ। ਜਿਹੜੀ ਚੀਜ਼ 'ਚ ਤੁਹਾਡੀ ਕਮੀ ਹੈ, ਸਬਜੈਕਟ ਕਮਜ਼ੋਰ ਹੈ, ਉਸ ਤੋਂ ਇਲਾਵਾ ਕਾਮਨ ਪੇਪਰ ਕਮਜ਼ੋਰ ਹੈ, ਜੋ ਵੀ ਚੀਜ਼ ਕਮਜ਼ੋਰ ਹੈ ਉਸ ਨੂੰ ਰਿਵਾਈਜ਼ ਕਰੋ। ਇਸ ਤਰੀਕੇ ਨਾਲ ਆਪਣੇ ਦੋਸਤਾਂ ਮਿੱਤਰਾਂ ਦੇ ਵਿੱਚ ਬਹਿ ਕੇ ਚੀਜ਼ਾਂ ਰਿਵਾਈਜ਼ ਕਰੋ। ਵਨ ਲਾਈਨਰ ਜਿਹੜੇ ਨੋਟਸ ਬਣਾਏ ਸੀ, ਉਹ ਇਸ ਪੁਆਇੰਟ ਦੇ ਲਈ ਬਣਾਏ ਸੀ ਵੀ ਤੁਸੀਂ ਆਪਸ ਵਿੱਚ ਬਹਿ ਕੇ ਗੱਲਬਾਤ ਕਰੋ, ਦੋ ਜਾਣੇ ਤਿੰਨ ਜਾਣੇ ਇਕੱਠੇ ਹੋ ਕੇ ਸਟੱਡੀ ਕਰੋ, ਠੀਕ ਹੈ। ਵਨ ਲਾਈਨਰ ਨੋਟਸ ਲੈ ਕੇ ਖੜ ਕੇ ਬਹਿ ਕੇ ਜਿੱਥੇ ਵੀ ਤੁਸੀਂ ਕੰਮ ਕਰਦੇ ਹੋ ਨਾਲ ਲੈ ਜਾਓ, ਪੜ੍ਹੋ, ਠੀਕ ਹੈ। ਇਸ ਤਰੀਕੇ ਨਾਲ ਫਾਲਤੂ ਕੰਮ ਛੱਡ ਦਿਓ। ਇੱਕ ਮਹੀਨਾ ਨਹੀਂ ਤੁਸੀਂ ਫਿਲਮਾਂ ਵੇਖੋਗੇ, ਨਹੀਂ ਰੀਲਸ ਦੇਖੀਆਂ ਜਾਣਗੀਆਂ, ਸ਼ਾਰਟਸ ਨਹੀਂ ਦੇਖੇ ਜਾਣਗੇ, ਕੁਛ ਨਹੀਂ ਹੁੰਦਾ, ਪੇਪਰ ਪਾਸ ਜ਼ਰੂਰ ਹੋ ਜਾਊਗਾ ਜੇਕਰ ਤੁਸੀਂ ਇਹ ਫਾਲਤੂ ਕੰਮ ਛੱਡ ਦਿੰਦੇ ਹੋ। ਉਸ ਤੋਂ ਬਾਅਦ ਜਦੋਂ ਸਾਰਾ ਕੁਝ ਹੋ ਗਿਆ, ਥਿਊਰੀ ਹੋ ਗਈ, ਐਮਸੀਕਿਊ ਪ੍ਰੈਕਟਿਸ ਹੋ ਗਈ, ਪੇਪਰ ਦਾ ਦਿਨ ਆ ਗਿਆ, ਤਾਂ ਤੁਸੀਂ ਬੇਪਰਵਾਹ ਹੋ ਕੇ ਪੇਪਰ ਦੇਣ ਜਾਣਾ ਹੈ। ਜੋ ਇਹ ਬੈਠੇ ਆ ਨਾ ਮੁੰਡਾ ਜੈਲਾ, ਇਹ ਜੈਲੇ ਦੀ ਤਰ੍ਹਾਂ ਤੁਸੀਂ ਪੂਰਾ ਕੌਨਫੀਡੈਂਟ ਤੇ ਹੋ ਕੇ, ਠੀਕ ਹੈ, ਪੇਪਰ ਦੇਣਾ ਹੈ, ਕਿਉਂਕਿ ਪੇਪਰ 'ਚ ਨੈਗੇਟਿਵ ਮਾਰਕਿੰਗ ਨਹੀਂ ਹੈਗੀ, ਪੇਪਰ ਸੌਖਾ ਹੋਊਗਾ, ਜੋ ਚੀਜ਼ਾਂ ਪੜ੍ਹੀਆਂ ਨੇ ਉਹ ਸਭ ਪੇਪਰ 'ਚ ਹੋਣਗੀਆਂ। ਤਾਂ ਇਸ ਤਰੀਕੇ ਨਾਲ ਮੱਥੇ ਤੇ ਹੱਥ ਨਾ ਰੱਖੋ ਤੁਸੀਂ, ਤਾਂ ਅੱਜ ਪੜ੍ਹ ਲਓ ਤੇ ਪੇਪਰ ਦੇਣ ਜਾਣਾ ਹੈ ਬੇਪਰਵਾਹ ਹੋ ਕੇ, ਟੈਨਸ਼ਨ ਨਹੀਂ ਰੱਖਣੀ, ਪੇਪਰ ਸੌਖਾ ਹੋਊਗਾ, ਠੀਕ ਹੈ, ਤੁਹਾਡਾ ਪੇਪਰ ਹੱਲ ਹੋਊਗਾ, ਠੀਕ ਹੈ, ਹੰਡਰਡ ਪਰਸੈਂਟ ਹੋਊਗਾ। ਤਾਂ ਦੋਸਤੋ, ਇਹ ਆਪਣੇ ਕੋਲ ਮਹਾਸ਼ਿਵਰਾਤਰੀ ਦੇ ਮੌਕੇ ਤੇ ਇੱਕ ਛੋਟ ਹੈ, ਇਸ ਛੋਟ ਨੂੰ ਤੁਸੀਂ ਜ਼ਰੂਰ ਅਪਲਾਈ ਕਰਿਓ। Thank you so much.